ਹਾਂਜੀ Mukerian ਵਾਲਿਓ, ਕੀ ਹਾਲ ਚਾਲ ਨੇ? ਤੇ ਅੱਜ ਹੈਗਾ ਜੀ ਸਾਡਾ vlog Talwara ਦਾ, ਤੇ ਮੇਲਾ ਮੁੱਲਾ ਕਵਰ ਕਰਾਂਗੇ ਤੇ ਭਾਗੀ ਸ਼ਾਹ ਦਰਬਾਰ ਜਾਵਾਂਗੇ। ਆਹ ਖੜੇ ਆ ਜੀ ਮਾਤਾ ਰਾਣੀ ਚੌਂਕ ਟਾਇਰਾਂ ਵਾਲੀ ਦੁਕਾਨ ਤੇ, ਤੇ ਟਾਇਰ ਬਦਲਾਉਣ ਲੱਗੇ ਆ, ਚਾਚੇ ਨੂੰ ਭੇਜਿਆ ਹੈ ਅੰਦਰ।
ਟਾਇਰ ਬਦਲਾਏ ਆ ਆਏ ਦੇਖੂਗਾ ਨਾ।
ਇਹ ਸਾਡਾ ਚਾਚਾ ਹੈ ਜੀ।
ਸੰਨੀ ਦੇਖੂਗਾ।
ਚਾਚਾ ਖੋਲ ਰਿਹਾ ਸਾਡਾ ਮੋਟਰਸਾਈਕਲ ਨੂੰ। ਨਾ ਨਾ, ਕੁਛ ਨਹੀਂ ਚਾਚਾ। ਆਹ ਦੇਖ ਸਕਦੇ ਤੁਸੀਂ, ਇੱਥੇ ਖੜੇ ਆ ਅਸੀਂ।
ਸੰਨੀ ਦੇਖੂਗਾ।
ਤੇ ਸਾਡਾ ਚਾਚਾ ਆ, ਚਾਚਾ ਖੋਲ ਰਿਹਾ ਸਾਡਾ ਟਾਇਰ ਨੂੰ। ਲੋ ਵੀਰ ਜੀ, ਟਾਇਰ ਗਿਆ ਪਿਆ ਹੈ।
ਸੰਨੀ ਜੀ ਹੁਣ
ਚਿਹਰਾ ਦੇਖ ਲਓ, ਸੋਹਣਾ ਚਿਹਰਾ। ਹਾਂਜੀ, ਆਹ ਦੇਖੋ ਜੀ, ਅਸੀਂ ਹੁਣ ਪਹੁੰਚ ਗਏ ਆ ਜੀ ਆਪਣੇ ਕਚਹਿਰੀਆਂ ਲਾਗੇ, ਜਿੱਥੇ ਧੱਕੇ ਖਾਦੇ ਸੀ ਬੜੇ।
ਕਚਹਿਰੀਆਂ।
ਉਹ ਤੋਂ ਅੱਗੇ ਜਾ ਰਹੇ ਆ ਹੁਣ ਅਸੀਂ। ਹਾਂਜੀ, Talwara ਦੇ ਅੰਦਰ ਪ੍ਰਵੇਸ਼ ਅਸੀਂ ਕਰ ਗਏ ਆ, ਹੁਣ Talwara ਪਹੁੰਚ ਚੁੱਕੇ ਆ। ਮਨੋਜ ਭਰਾ ਦੇ ਕੱਪੜੇ ਲੈਣ ਹੁਣ ਅਸੀਂ ਜਾ ਰਹੇ ਆ ਦੁਕਾਨ Talwara ਬੀਟਸ। ਮਨੋਜ ਭਰਾ ਸੋਹਣਾ ਦੇਖੋ ਕਿੰਨਾ ਲੱਗ ਰਿਹਾ ਹੈ, ਬਹੁਤ ਸੋਹਣਾ ਲੱਗ ਰਿਹਾ ਹੈ ਦੇਖੋ।
ਲੋ ਜੀ। ਉਹ ਵੀਰੇ, ਵੀਰੇ,
ਇਹ ਦੇਖੋ, Talwara ਬੀਟ ਪੁੱਜੇ ਅਸੀਂ। ਆਹ ਦੇਖੋ, ਬਹੁਤ ਸੋਹਣਾ ਲੱਗ ਰਿਹਾ ਜੀ ਇਹ। ਮਨੋਜ ਜੀ, ਕੀ ਕੀ ਲਿਆ?
ਵੀਰ ਕੱਪੜੇ ਲਈ ਜੀ, ਪੈਂਟ ਤੇ ਕਮੀਜ਼ ਲਈ ਜੀ ਮਹਾਰਾਜ।
ਆਹ ਦੇਖੋ ਮੁੰਡਾ, ਦੇਖੋ ਸਿਕਸ ਪੈਕ ਦੇਖੋ ਤੁਸੀਂ, ਦੇਖੋ ਜੀ ਸਿਕਸ ਪੈਕ।
ਉਹ ਜ਼ਾਲੇ ਨੂੰ ਪਾਈ ਕਰਦਾ।
ਇਹ ਥੋਰ ਮੂਵੀ ਵਿੱਚ ਅਗਲਾ ਰੋਲ ਇਹਨੂੰ ਮਿਲਣਾ ਜੀ। ਲੋ ਜੀ, ਆਹ ਅਸੀਂ ਕੱਪੜੇ ਲੈਣ ਖੜੇ ਆ ਹੁਣ। ਇਹ ਹੈਗਾ ਕੇਸ਼ਵ ਰਾਜਪੂਤ ਭਰਾ ਮੇਰਾ ਸਿੰਗਰ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਗੋਰਾ ਦੋ ਸੌ ਵੀਹ
ਦੋ ਸੌ ਵੀਹ।
ਤੇ ਇਹ ਸਾਡਾ ਬੂਆ ਦਾ ਮੁੰਡਾ ਹੈ ਜੀ ਸ਼ੰਤੂ। ਇਹ ਇਹ ਤਾਂ ਪਤਾ ਹੀ ਹੈ ਤੁਹਾਨੂੰ, ਈਰਾਨ ਵਾਲਾ ਮੁੰਡਾ ਹੈ।
ਬਾਰਾਂ ਤੇਰਾਂ ਗਾਲਤਾ
ਤੇ ਉਹ ਤਾਂ ਵਾਲਾ ਇਰਾਨੀ ਹੈ।
ਗਾਲਤਾ। ਇਹ ਸਾਲੇ
ਓਨਰ ਸਾਹਿਬ Talwara ਬੀਟ ਦੇ। ਵੱਧ ਤੋਂ ਵੱਧ ਆਓ ਦੁਕਾਨ ਤੇ ਤੇ ਕੱਪੜੇ ਲਵੋ, ਬਹੁਤ ਹੀ ਵਧੀਆ ਕੁਆਲਿਟੀ ਤੇ ਜੈਨੂਇਨ ਪ੍ਰਾਈਸ ਤੇ। ਇਹ ਸਾਡਾ ਭਰਾ ਹੈਗਾ ਜੀ ਕੇਸ਼ਵ ਰਾਜਪੂਤ। ਇਹਦੇ ਗਾਣੇ ਆਏ ਆ ਦੋ, ਤੁਸੀਂ ਹੁਣ ਸੁਣਨੇ ਆ। ਇੱਕ ਬਾਰਡਰ ਹੈ ਗਾਣੇ ਦਾ ਨਾਂ ਤੇ ਇੱਕ ਟੂੜੇ ਤਰੁੱਥ ਗਾਣੇ ਦਾ ਨਾਂ, ਦੋਨੇ ਸੁਣਨੇ।
ਇੱਕ ਨਾਂ ਚੱਲਦਾ ਵੀ ਹੈਗਾ ਬੜਾ ਪੁਰਾਣਾ।
ਇੱਕ ਨਾਲ ਚੱਲਦੇ, ਤਿੰਨੇ ਸੁਣਨੇ ਆ ਤੁਸੀਂ। ਹੈਂ, ਹਾਂ,
ਵੀਹ ਰੁਪਏ ਦਾ ਹੀ ਆਂਦਾ ਰੁਮਾਲ ਸਾਰੇ ਉੱਥੋਂ ਲਿਆ ਸੀਗਾ ਜਦੋਂ ਉੱਥੇ ਚੱਲੇ ਗਏ ਆ ਕੀ ਉਹਨੂੰ ਕਹਿੰਦੇ ਨਾ।
ਇਹ ਦੇਖ ਸਕਦੇ ਹੋ ਤੁਸੀਂ। ਬਾਕੀ ਮਾਹੌਲ ਚਾਲ ਪੂਰਾ। ਮੋਟਰਸਾਈਕਲ ਲਗਾਤੇ ਅਸੀਂ ਹੁਣ, ਠੀਕ ਹੈ ਨਾ? ਆ ਕੰਪੈਨਾ ਵਾਲਾ ਹੀ ਓ
ਦੂਰੋਂ ਹੀ ਰੁੱਗ ਭਰ ਲੈਂਦਾ ਏ।
ਜਿਮ ਲਾਂਦਾ ਮੁੰਡਾ, ਇਹ ਦੇਖੋ, ਏ ਉਸਤਾਦ ਆ ਸਾਡਾ ਇਹ। ਜੈ ਸ਼੍ਰੀ ਰਾਮ।
ਹੋਰ ਸੋਹਣਿਓ ਦੇਖੋ
ਚੂਰਾ ਲਾਲ ਕੀ
ਫੇਰ ਜੈ ਹੋ ਮੇਰੇ, ਜੈ ਹੋ ਕਹਿਣੀ ਹੈ ਜ਼ਰੂਰ।
ਉਹ ਚੂਰਾ ਲਾਲ ਦੀ ਜਕਾਰਾ ਲਾਉਣਾ।
ਚਾਹੀਦਾ ਸੋਹਣਾ।
ਕੀ ਚਾਹੀਦਾ?
ਇਦਾਂ ਨਹੀਂ ਚਾਹੀਦਾ।
ਜਨਾਨੀ ਚਾਹੀਦੀ ਏ। ਡਰੋਨ ਉੱਡ ਰਿਹਾ। ਇਹ ਸਾਡੇ ਮਨੋਜ ਭਾਈ, ਇਹ ਗੋਰਾ ਜੀ, ਇਹ ਜਾਗੂ।
ਮਿਲ ਜੂਗਾ, ਮਿਲ ਜੂਗਾ ਜੀ ਝੂਟਾ, ਲੈ ਦਾਂਗੇ ਤੁਹਾਨੂੰ।
ਮੇਲਾ ਬਹੁਤ ਹੀ ਜ਼ਿਆਦਾ ਭਰਿਆ ਹੋਇਆ ਹੈ, ਦੇਖੋ ਡਰੋਨ ਸ਼ਾਟ ਆਪਣਾ ਬਹੁਤ ਹੀ ਵਧੀਆ ਡਰੋਨ ਸ਼ਾਟ ਲੱਗ ਰਿਹਾ। ਕਾਰਤਿਕ ਭਾਈ ਉਡਾ ਰਹੇ ਨੇ।
ਕਾਰਤਿਕ ਭਾਈ ਉਡਾ ਰਹੇ ਨੇ ਅੱਜ। ਅੱਗੇ ਵੀ ਕਾਰਤਿਕ ਭਾਈ ਉਡਾਉਂਦਾ ਸਾਰੇ।
ਆਹ ਨਜ਼ਰਾਂ ਦੇਖੋ ਇਹਦੀਆਂ ਜੀ ਕਿੱਧਰ ਨੂੰ ਜਾ ਰਹੀਆਂ।
ਧੱਕਾ ਕਰੀ ਜਾਂਦੇ ਆ ਨੇ ਅੱਜ ਪੂਰਾ। ਦੇਖੋ ਮੇਲਾ ਵਿਖਾ ਮੁੰਡਿਆਂ ਨੂੰ ਮੇਲਾ।
ਅੱਜ ਮੇਲਾ ਪੂਰਾ ਵੇਖੋ, ਮੇਲਾ ਦੇਖੋ ਜੀ। ਡਰੋਨ ਸ਼ਾਟ ਆ ਰਹੇ ਆ ਜੀ।
ਡਰੋਨ ਸ਼ਾਟ ਲੱਗ ਰਹੇ ਨੇ ਸਾਡੇ ਕਾਕਾ ਜੀ, ਡਰੋਨ ਸ਼ਾਟ ਲਾ ਰਹੇ ਆ ਜੀ।
ਆਹ ਸਾਡੇ ਮਨੋਜ ਭਾਈ, ਕਾਕਾ ਭਾਈ ਡਰੋਨ ਸ਼ਾਟ ਲਾ ਰਹੇ ਨੇ। ਕਾਕਾ ਭਾਈ ਇੱਧਰ ਵੀ ਦੇਖ ਲਓ ਮਾੜਾ ਜਿਹਾ, ਇਹ ਉੱਪਰ ਤੋਂ ਦੇਖ ਰਹੇ ਆ।
ਮਹਾਰਾਜ ਜੀ
ਆਹ ਦੇਖੋ ਜੀ, ਡਰੋਨ ਬੰਦ ਹੋ ਗਿਆ ਆ, ਕਾਰਤਿਕ ਭਾਈ ਨੇ ਵਿੱਚ ਪਾ ਲਿਆ ਆ।
ਕੀ ਬਾਲਿਆ ਵਿੱਚ ਅੱਗੇ ਕਹਿ ਟੈਨਸ਼ਨ ਲੈ। ਡਰੋਨ ਸ਼ਾਟ ਅੱਧੇ ਵਜੇ ਅਸੀਂ ਲਾ ਲਏ ਆ ਤੇ ਅੱਧੇ ਲਾਣੇ ਆ ਹਜੇ। ਬਾਕੀ ਇਹ ਦੇਖੋ ਸਾਡੇ ਭਰਾ ਸਾਰੇ। ਚੰਦੂ ਟੈਨਸ਼ਨ ਲੈਣੀ, ਖਾਤਰਦਾਰੀ ਪੂਰੀ ਕਰਾਂਗੇ।
ਚੰਦੂ ਅੰਦਰ ਪੂਰੀ ਹੈ।
ਮਹਾਰਾਜ ਕੋਈ ਦੇਖ ਹੀ ਨਹੀਂ ਰਹੀ ਸਾਡੇ।
ਬਾਕੀ ਇਹ ਦੇਖੋ ਪੰਘੂੜੇ ਲੱਗੇ, ਮਾਹੌਲ ਚਾਲ ਦੇਖੋ ਪੂਰਾ ਬਣਿਆ ਹੋਇਆ ਆ।
ਜਾਗੂ ਸਕੂਲ ਤੇ ਆ ਗਏ ਆ।
ਇਹਦੇ ਜਿਹੜਾ ਜਿਹੜਾ ਬੰਦਾ ਪ੍ਰਾਹੁਣਾ ਆਂਦਾ ਨਾ ਉਹਨੂੰ ਰਗੜ ਦਿੰਦੇ ਆ।
ਉਹ ਉਹਨੂੰ ਆਪਾਂ
ਇਹ ਦੇਖੋ ਉਹਨੂੰ ਵਿਚਾਰ ਨੂੰ, ਉਹ ਪ੍ਰਾਹੁਣਾ ਆਇਆ ਉਹਨੂੰ ਬੈਗ ਚਕਾ ਜਾਣਾ ਨੇ।
ਉਹਨੂੰ ਰਗੜ ਦਿੰਦੇ ਆ।
ਦੇਖੋ ਇਹਨਾਂ ਦੇ ਹਾਲ।
ਇਹ ਸ਼ੇਪ ਵਾਲੇ
ਨਹੀਂ ਨਹੀਂ ਓਏ ਇਹ ਨਹੀਂ ਦੱਸਣਾ, ਹੋਰ ਕਹਿਣ ਵੀਡੀਓ ਦੇਖੀ ਹੋਈ ਨਾ। ਇਹ ਦੇਖੋ ਜੀ ਮੰਦਿਰ ਦਾ ਪੂਰਾ ਉਹ ਵਿਊ, ਤੇ ਆਹ ਦੇਖੋ ਅੰਦਰ ਰਸ਼ ਪੂਰਾ ਪਿਆ ਹੋਇਆ ਆ।
ਆ ਦੇਖੋ ਰਸ਼ ਪੂਰਾ ਭਰਿਆ ਹੋਇਆ ਹੈ।
ਰਸ਼ ਫੁੱਲ ਫੁੱਲ ਪਿਆ ਪਿਆ।
ਜ਼ਬਾਨੋਂ
ਬਹੁਤ ਹੀ ਜ਼ਿਆਦਾ
ਜ਼ਿੰਦਗੀ 'ਚ ਨਹਾਉਣਾ ਨਹੀਂ ਤੇ ਠੰਡ 'ਚ ਘਬਰਾਉਣਾ ਨਹੀਂ ਲੋਕ।
ਇਹ ਦੇਖੋ ਮਾਰੇ ਪਹਾੜੀਏ, ਇਹ ਪਹਾੜੀਏ ਮਾਰੇ ਨਹਾਉਂਦੇ ਨਹੀਂ। ਦੇਖੋ ਗਰਮੀਆਂ 'ਚ ਠੰਡਾ ਪਾਣੀ ਲੱਗਦਾ
ਬੋਲ, ਤੂੰ ਵੀ ਟੈਨਸ਼ਨ ਲੈਣੀ ਜੋ ਮਰਜ਼ੀ ਬੋਲ।
ਇਹਨਾਂ ਨੂੰ, ਗਰਮੀਆਂ 'ਚ ਠੰਡਾ ਪਾਣੀ ਲੱਗਦਾ।
ਸੱਚੀ ਅੱਠ ਦੋ ਹਜ਼ਾਰ ਚੌਵੀ।
ਦੇਖੋ ਮਾਰੇ ਕਿੱਦਾਂ ਦੇ ਬੰਦੇ ਆ ਦੇਖੋ। ਮੱਥਾ ਟੇਕਣ ਲੱਗੇ ਆਜੋ ਤੁਹਾਨੂੰ ਦਰਸ਼ਨ ਕਰਾਨੇ ਆ ਅੰਦਰ ਦੇ।
ਲੋ ਜੀ ਅੰਦਰ ਚੱਲੇ ਆ ਹੁਣ ਮੱਥਾ ਟੇਕਣ, ਬਾਕੀ ਦਰਸ਼ਨ ਕਰਾਵਾਂਗੇ। ਢੋਲ ਵੱਜ ਰਹੇ ਆ ਪੂਰੇ।
ਲਾਈਨ ਚ ਲੱਗ ਗਏ ਆ, ਲਾਈਨ ਚ ਲੱਗ ਗਏ ਆ ਜੀ।
ਜੈ ਸ਼੍ਰੀ ਰਾਧੇ ਕ੍ਰਿਸ਼ਨ।
ਜੈ ਸ਼੍ਰੀ ਰਾਧੇ।
ਰਸ਼ ਪੂਰਾ ਪਿਆ ਹੋਇਆ ਆ ਤੇ ਤੂੰ ਰਸ਼ ਦੇਖੋ ਜੀ ਪੂਰਾ ਪਿਆ ਹੋਇਆ ਆ। ਬਾਕੀ ਝਾਂਕੀਆਂ ਨਿਕਲਣੀਆਂ ਜੀ ਕੱਲ ਨੂੰ, ਤੁਸੀਂ ਕੱਲ ਨੂੰ ਆ ਸਕਦੇ ਹੋ।
ਕੋਈ ਪਤਾ
ਅਸੀਂ ਆਣਾ ਨਹੀਂ ਗਾ ਅੰਦਰ, ਦੇਖ ਲੈ।
ਮਨੋਜ ਸਾਡੇ ਲਾਈਨ 'ਚ ਲੱਗੇ ਹੋਏ। ਮਨੋਜ ਭਾਈ ਨਹੀਂ, ਇਹਨਾਂ ਦਾ ਤੁਹਾਡਾ ਤਾਂ ਚਲੇ ਦਾ ਹੀ ਹੈ ਨੇ।
ਦਰਸ਼ਨ ਕਰਾ ਰਹੇ ਹਾਂ ਹੁਣ ਅਸੀਂ। ਜੈ ਹੋ ਜੈ ਹੋ ਜੈ ਹੋ ਜੈ ਹੋ ਜੈ ਜੈ ਹੋ।
ਬਾਂਕੇ ਬਿਹਾਰੀ ਲਾਲ ਕੀ ਜੈ ਹੋ।
ਇਹ ਦੇਖੋ ਜੀ ਤੁਸੀਂ ਦਰਸ਼ਨ ਕਰ ਸਕਦੇ ਹੋ।
ਜੇ ਪਏ ਮੱਥਾ ਟੇਕ ਲਿਆ, ਹੁਣ ਪ੍ਰਸ਼ਾਦ ਦੀ ਤਿਆਰੀ ਹੈ।
ਗੋਪਾਲ ਜੀ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ ਹੁਣ ਅਸੀਂ। ਆਹ ਦੇਖੋ ਜੀ, ਗੁੱਗਲੂ ਬੈਠੇ ਹੋਏ ਆ।
ਗੁੱਗਲੂ ਝੂਟੇ ਲੈ ਰਿਹਾ।
ਗੁੱਗਲੂ ਹੀ ਹੁੰਦੇ ਵਾਕਈ। ਕੱਲ ਹੈ ਨਾ। ਇਹ ਮੁਰਲੀ ਮਨੋਹਰ ਸਾਡਾ ਨੱਚ ਰਿਹਾ ਤਾਂ ਜਨਮ ਦਿਨ ਹੈ ਕੱਲ।
ਬਾਂਕੇ ਬਿਹਾਰੀ ਲਾਲ ਕੀ
ਜੈ ਹੋ। ਇਹ ਭਰਾ ਬੋਲ ਰਿਹਾ, ਸਰੀਰ ਚੋਂ ਕਹਿੰਦਾ ਪਸੀਨੇ ਦੀ ਬਦਬੂ ਆ ਰਹੀ ਹੈ।
ਕੀ ਕਰੀਏ ਵੀਰੇ, ਗਰਮੀ ਇੰਨੀ ਹੈ ਤੇ ਕੀ ਕਰੀਏ ਹੁਣ?
ਸੈਂਟ ਪਵਾ ਦਿੰਦੇ ਮੇਲੇ
ਪਾ ਦਈਏ ਠੰਡ।
ਕੀ ਚਾਹੀਦਾ ਹੈ? ਸੈਂਟ ਪਵਾ ਦੇਣੀ।
ਬਰਫ਼ ਲਿਆ ਦਈਏ।
ਤੈਨੂੰ ਫਿਰ ਚਾਹੀਦਾ ਹੈ।
ਉਹ ਦੇਵੇ ਪੰਜਾਹਾਂ ਦੇ ਪੰਜ।
ਪੰਜਾਹ ਦੇ ਪੰਜ।
ਮਹਾਨ ਪੁਰਸ਼ ਚੱਲੇ ਆ ਜੀ ਮੇਲਾ ਦੇਖਣ ਹੁਣ। ਚਲੋ ਵੀਰੇ,
ਯਾਰ ਕਾਕੇ ਲੈਣਾ
ਇਹ ਕੰਮ ਛੱਡੇ ਨਹੀਂ ਵੀਰੇ ਤੂੰ।
ਇਹ ਕੰਮ ਛੱਡੀ ਨਾ, ਇਹ ਮਿਲਦਾ ਨਹੀਂ
ਇਹ ਛੱਡੀ ਨਾ।
ਓਏ ਕੱਪ
ਵੀਰੇ। ਇੰਨੇ ਤੂੰ ਕੱਪ ਨਹੀਂ ਨਾ ਚਾਹ ਵਾਲੇ, ਤੇ ਤੂੰ ਚਾਹ ਪਿਆਨਾ ਕਿਹਨੂੰ ਇੰਨੇ ਕੱਪਾਂ?
ਚਾਹ ਵਾਲੇ ਕੱਪ ਵੀ ਲੈਣੇ ਅੱਜ ਵੀ।
ਅੱਧਿਆਂ ਨੂੰ ਰਸ਼ ਪਿਆ ਰਿਹਾ ਤੇ ਅੱਧਿਆਂ ਨੂੰ ਗਸ਼ ਪਿਆ ਰਿਹਾ ਗਰਮੀ ਨਾਲ। ਜਿਹਦਾ ਵੀਰੇ ਵਿਆਹ ਨਹੀਂ ਹੁੰਦਾ ਉਹਦੇ ਲਈ ਗੁੱਡੀ, ਜਿਹਦਾ ਵੀਰੇ ਜਿਹਦਾ ਵਿਆਹ ਨਹੀਂ ਹੋ ਰਿਹਾ ਉਹਦੇ ਲਈ ਗੁੱਡੀ ਆ।
ਮੈਂ ਲੈ ਲੈਣਾ।
ਇਹ ਸਾਨੂੰ ਚਾਹੀਦੀ ਹੈ।
ਤੈਨੂੰ ਚਾਹੀਦੀ ਗੁੱਡੀ?
ਮੈਨੂੰ ਚਾਹੀਦੀ, ਮੈਨੂੰ ਚਾਹੀਦੀ ਹੈ, ਰੱਖਣੀ ਘਰ।
ਕੀ ਕਰਨੀ ਤੂੰ? ਤੈਨੂੰ ਵੀਰੇ ਦੂਜੀ ਚਾਹੀਦੀ ਹੈ।
ਚਲੋ ਚਲੋ ਫਿਰ
ਉਹ ਤੇ ਉਹ ਵੀ ਸੋਹਣੇ ਕੱਟੀ ਤੇਜ਼ ਹੁੰਦਾ।
ਚਲੋ ਬਾਂਕੇ ਬਿਹਾਰੀ ਲਾਲ ਕੀ।
ਆਹ ਦੇਖੋ ਜੀ, ਡਰੋਨ ਮੁੜ ਕੇ ਉਡਾਣ ਲੱਗੇ ਆ, ਨਾਈਟ ਵਿਊ ਲਿਆਉਣ ਲੱਗੇ ਵਿੱਚ। ਇਹ ਗੋਰਾ ਰਿਮੋਟ ਔਨ ਕਰ ਰਿਹਾ।
ਉਹ ਤੁਹਾਨੂੰ ਦਿਖਾਣੇ ਆ, ਨਾਈਟ ਵਿਊ ਦਿਖਾਣੇ ਆ ਮਹਾਰਾਜ।
ਇੱਧਰ ਨਾਈਟ ਵਿਊ ਦਿਖਾਉਣ ਲੱਗੇ ਆ। ਚੰਦੂ ਜੀ ਸਕੂਲ ਤੋਂ ਆ ਗਏ ਹੋਏ ਆ ਰਾਤ ਦੇ।
ਪੂਰਾ ਮੇਲਾ ਘਰ।
ਵੀਰੇ
ਜਿਹੜੇ
ਇਹ ਦੇਖੋ ਜੀ, ਡਰੋਨ ਸ਼ੋ ਉਡਾਣ ਲੱਗੇ ਆ, ਨਾਈਟ ਵਿਊ ਲਿਆਉਣ ਲੱਗੇ ਵਿੱਚ। ਇਹ ਗੋਰੇ ਦਾ ਰਿਮੋਟ ਔਨ ਨਹੀਂ ਹੋਇਆ ਜੀ।
ਕਈ ਲੋਕ ਜਿਹੜੇ ਰਾਤ
ਆਹ ਦੇਖੋ ਉਡਾਣ ਲੱਗੇ ਆ। ਇਹ ਮਨੋਜ ਭਾਈ ਸਾਡੇ ਸਾਹਿਬ ਅੱਜ ਸਿਖਾ ਦੇਗਾ ਕਾਕਾ ਭਾ ਡਰੋਨ ਉਡਾਣਾ।
ਗੁੱਗਲੂ ਪਰੇ ਹੋ ਜਾ।
ਝੂਟਾ ਲੈਣਾ
ਉਹ ਰਹਿਣ ਦੇ ਭਰਾ ਅੱਗੇ।
ਉੱਦੀ ਮਾਰ ਦੇਣਾ ਇਹਨੇ। ਦੇਖੋ ਬਹੁਤ ਹੀ ਜ਼ਿਆਦਾ ਭਰ ਚੁੱਕਿਆ ਹੈ। ਆ ਗੋਰਾ ਹੱਸ ਰਿਹਾ ਹੈ। ਮੇਲਾ ਬਹੁਤ ਹੀ ਜ਼ਿਆਦਾ ਭਰ ਚੁੱਕਿਆ ਹੈ, ਦੇਖ ਲਓ। ਆਹ ਦੇਖੋ ਜੀ, ਕਹਿੰਦਾ ਉਹ ਪੀਣਾ ਦੁੱਧ ਪੀਣਾ, ਕਹਿੰਦਾ ਬਦਾਮ ਵਾਲਾ, ਬਦਾਮ ਵਾਲਾ ਦੁੱਧ ਪੀਣਾ ਕਹਿੰਦਾ।
ਜਿਹੜੇ ਇਹ ਗਵਾਚੇ ਆ ਜੀ।
ਆਹ ਦੇਖੋ ਜੀ, ਮੇਲੇ 'ਚ ਘੁੰਮ ਰਿਹਾ, ਬਹੁਤ ਹੀ ਅੱਛੇ ਗੁਬਾਰੇ ਫੜੇ ਹੋਏ ਨੇ।
ਪਿੰਡ ਦਾ ਚਕਵਾਲ ਹੈ।
ਆਹ ਦੇਖੋ ਜੀ, ਜਿਹੜਾ ਕੋਈ ਮੇਲੇ 'ਚ ਨਹੀਂ ਆ ਸਕਦਾ ਤੇ ilovemukerian page ਇਸ ਨੂੰ ਫੋਲੋ ਕਰਕੇ ਪੇਜ ਨੂੰ ਤੇ ਉਸ ਦੇ ਵਿੱਚ ਵੀਡੀਓ ਦੇਖ ਲਓ ਸਾਰੇ ਜਾਣੇ। ਦੇਖੋ, ਮੇਲਾ ਬਹੁਤ ਹੀ ਜ਼ਿਆਦਾ ਭਰ ਚੁੱਕਿਆ ਹੈ।
ਕਰ ਲਓ I love Mukerian channel ਨੂੰ।
page ਨੂੰ ਫੋਲੋ ਕਰ ਲਓ ilovemukerian ਨੂੰ। ਆਹ ਦੇਖੋ, ਦੇਖੋ ਜੀ, ਬ੍ਰੇਕ ਡਾਂਸ ਝੂਲਾ, ਜੋ ਕਿ ਬਹੁਤ ਹੀ ਜ਼ਿਆਦਾ ਖਤਰਨਾਕ ਝੂਲਾ ਹੈ।
ਇਹ ਦੇਖੋ ਜੀ, ਇਹ ਦੇਖਿਓ ਜੀ।
ਇਸ ਨੂੰ ਖੜੇ ਹੋ ਕੇ ਬੰਦੇ ਨੂੰ ਬਹੁਤ ਹੀ ਜ਼ਿਆਦਾ ਡਰ ਲੱਗ ਰਿਹਾ ਤੇ ਜਿਹੜਾ ਵਿੱਚ ਬੈਠਾ ਉਹਨੂੰ ਕੀ ਹੋਇਆ ਹੋਵੇਗਾ। ਆਹ ਦੇਖੋ ਜੀ, ਕਿੱਦਾਂ ਉੱਪਰ ਨੂੰ ਦੇਖ ਰਹੇ ਹੈ। ਆਹ ਦੇਖੋ ਕਿੱਦਾਂ ਉੱਪਰ ਨੂੰ ਦੇਖ ਰਹੇ ਹੈ। ਦੇਖੋ ਜੀ ਵਿਊ ਮੇਲੇ ਦਾ ਸਾਰਾ।
ਆਹ ਦੇ
ਕਰੋ, ਕਿੰਨੇ ਕੁ ਲਾਣੇ ਡਰੋਨ ਸ਼ੋਟ?
ਆਹ ਦੇਖੋ ਜੀ, ਦੇਖੋ ਵਿਊ ਦੇਖੋ ਜੀ ਮੇਲੇ ਦਾ।
ਆਹ ਸਕੇਅਰ ਘੱਟ ਚ ਲੱਗਿਆ ਏ।
ਅੱਜ ਹੀ ਭੁਗਤਾ ਜਾਣਾ ਸਭ ਕੁਝ।
ਅੱਜ ਸਕੇਅਰ ਘਰ ਚ ਲਾਇਆ ਹੈ ਕਾਰਤਿਕ ਭਾਈ ਨੇ, ਸਾਡੇ ilovemukerian ਦੇ ਓਨਰ। ਦੇਖੋ ਜੀ, ਮੇਲਾ ਬਹੁਤ ਹੀ ਜ਼ਿਆਦਾ ਭਰਿਆ ਹੋਇਆ ਹੈ। ਤੇ ਸਾਡੇ ਮਨੋਜ ਭਾਜੀ ਪਤਾ ਨੀ ਕਿਹਨੂੰ ਲੱਭ ਰਹੇ ਨੇ, ਕਹਿੰਦੇ ਬਦਾਮ ਸ਼ੇਕ ਪੀਣਾ ਉੱਥੇ ਭੈਣੀ ਸਾਹਿਬ। ਉਹ ਲੈ ਲੈ।
ਬਸ ਕਰੋ, ਕਿੰਨੇ ਕੁ ਲਾਣੇ ਆ ਸ਼ੋਟ?
ਦੇਖੋ ਜੀ ਕਾਰਤਿਕ ਭਾਈ, ਬਸ ਕਰੋ, ਹੋ ਗਿਆ ਸ਼ੋਟ, ਚਲੀਏ ਹੁਣ।
ਸਾਲਾ ਜਿਹੜਾ ਲਾਉਂਦਿਆਂ ਨੂੰ ਨਹੀਂ ਪਤਾ ਹੋ ਗਿਆ ਕਿ ਨਹੀਂ।
ਅੱਜ ਹੀ ਭੁਗਤਾ ਜਾਣਾ ਸਭ ਕੁਝ।
ਇੱਕ ਆਵਾਜ਼ ਨਾ ਜਾਈ ਓਏ,
ਉਹ ਲੈ ਹੁਣ
ਜੱਫੀ ਪਾ ਕੇ ਘੁੰਮਣਾ ਯਾਰ, ਜੱਫੀ ਪਾ ਕੇ ਘੁੰਮਣਾ। ਉਹ ਕਹਿੰਦਾ ਯਾਰ ਨਾਲ। ਦੇਖ ਲਓ, ਗਰਮੀ ਬਹੁਤ ਲੱਗ ਰਹੀ ਹੈ ਜੀ ਮਨੋਜ ਭਾਈ ਨੂੰ।
ਬਰਫ ਲਿਆਵਾਂ ਬਰਫ?
ਯਾਰ ਨਾ ਨਾ ਕਹਿੰਦਾ ਕੰਟਰੋਲ ਹਿੱਲ ਗਿਆ, ਕੰਟਰੋਲ ਹਿੱਲ ਗਿਆ ਜਹਾਜ਼ ਦਾ,
ਕੰਟਰੋਲ ਹਿਲ ਜਾਂਦਾ ਉਧਰ।
ਭਾਜੀ ਧੱਕਾ ਕਰੀ ਜਾਂਦੇ ਆ।
ਧੱਕਾ ਕਰੀ ਜਾਂਦੇ ਕਹਿੰਦਾ। ਦੇਖੋ ਜੀ, ਮੇਲਾ ਬਹੁਤ ਹੀ ਜ਼ਿਆਦਾ ਭਰਿਆ ਹੋਇਆ ਹੈ। ਜਿਸ ਝੋਟਾ ਲੈਣਾ ਸਾਡੇ ilovemukerian page ਨੂੰ ਫੋਲੋ ਕਰਕੇ YouTube ਤੇ ilovemukerian page search ਕਰਕੇ ਜਿਹੜਾ ਕੋਈ ਮੇਲਾ ਨਹੀਂ ਦੇਖ ਸਕਦਾ ਉਹ ਉਸ ਨੂੰ ਉੱਥੇ ਜਾ ਕੇ ਦੇਖ ਸਕਦਾ ਹੈ। ਮੁਕੇਰੀਆਂ ਪੇਜ ਦੇ ਓਨਰ ਕਾਰਤਿਕ ਭਾਜੀ ਤੁਹਾਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਐਡਿਟ ਕਰਕੇ ਮੇਲਾ ਦਿਖਾਣਗੇ ਤੇ ਸਾਰੇ ਜਾਣੇ ਜ਼ਰੂਰ ਦੇਖੋ। ਇਹ ਮੇਲੇ ਟਾਰਜਨ ਚੱਲ ਰਹੀ ਹੈ, ਦੇਖੋ ਜੀ
ਛੋਟੇ ਛੋਟੇ ਨੰਨੇ ਨੰਨੇ ਬੱਚੇ।
ਮਿਲੀਆਂ ਜੀ। ਦੇਖੋ ਜੀ ਭਾਈ, ਕਿੰਨੇ ਦੀਆਂ? ਵੀਹ ਰੁਪਏ ਦੀਆਂ ਪੰਜ, ਵੀਹ ਰੁਪਏ ਦੀਆਂ ਬਾਰਾਂ। ਗੋਰਾ ਕਹਿੰਦਾ ਖਾਣੀਆਂ। ਜੋਰਾਂ ਸ਼ੋਰਾਂ ਦੇ ਵਿੱਚ ਚੱਲ ਰਹੀ ਹੈ ਸ਼ਿਪ। ਦੇਖੋ ਜੀ, ਬਹੁਤ ਹੀ ਜੋਰਾਂ ਸ਼ੋਰਾਂ ਨਾਲ ਆਵਾਜ਼ ਆ ਰਹੀ ਆ। ਦੇਖੋ, ਵੱਡਾ ਭੰਗੂੜਾ ਲੱਗਿਆ ਹੋਇਆ ਹੈ। ਸਾਰੇ ਜਾਣੇ ਜ਼ਰੂਰ ਦੇਖੋ ਮੇਲਾ। ਚੱਲ ਜਾਓ ਉਧਰ ਹੀ, ਮੇਲਾ ਬਹੁਤ ਹੀ ਜ਼ਿਆਦਾ ਮੇਲਾ ਭਰਿਆ ਹੋਇਆ ਹੈ। ਦੇਖੋ ਵੀਡੀਓ ਬਣ ਰਹੀ ਹੈ। ਦੇਖੋ ਜੀ, ਆਹ ਦੇਖੋ ਜੀ, ਸਿੰਗ ਵੀ ਮਿਲਦੇ ਆ ਇੱਥੇ ਮੇਲੇ 'ਚ। ਪੂਰੀ ਬਹੁਤ ਹੀ ਅੱਛੀ ਬੇਲ ਪੂਰੀ ਹੈ, ਬਹੁਤ ਵਧੀਆ ਹੁੰਦੀ ਹੈ। ਖਾ ਕੇ ਜ਼ਰੂਰ ਦੇਖੋ ਇਸ ਨੂੰ। ਗੋਰਾ ਦੇਖੋ ਜੀ ਜਾ ਰਿਹਾ। ਗੋਰਾ ਬਹੁਤ ਹੀ ਛਲਾਂਗਾਂ ਮਾਰਦਾ ਹੋਇਆ ਮੇਲੇ ਦੇ ਵਿੱਚ ਵੜ ਰਿਹਾ ਘੁਸ ਘੁਸ ਕੇ। ਦੇਖੋ ਗੋਰਾ ਲੱਭ ਰਿਹਾ ਹੈ ਕੁਛ। ਬਸ ਕਰੋ ਯਾਰ, ਕਿੰਨਾ ਕੁ ਦਾਣਾ, ਬਸ ਕਰੋ।
ਮਾਈਕ ਤੇ ਸਾਡੇ ਮਾਈਕ ਕਿੰਨੇ ਦਾ ਪਾਪੜ ਹੈ?
ਪਾਪੜ ਜੀ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਪਾਪੜ ਅੰਮ੍ਰਿਤਸਰ ਦਾ।
ਦਸ ਦਾ ਓਏ।
ਦਸ ਰੁਪਏ ਦਾ ਦੇ ਦੇ ਹਾਂ, ਲੈ ਦੇ ਹਾਂ,
ਬਹੁਤ ਸਾਲੋ ਪੈਨਸ਼ਨ ਲੱਗੀ ਹੈ ਪੰਜਾਹ ਦੀ।
ਲੈ ਦੇ ਯਾਰ।
ਪਾਪੜ ਲਿਆ ਦੇ।
ਲੱਲੋ, ਖਾ ਲੋ, ਆਇਓ।
ਖਵਾ।
ਦੁਨੀਆ ਸਾਲੀ ਚੰਦ ਤਾਰਿਆਂ ਤੇ ਪੁੱਜ ਗਈ ਐ, ਸਾਲਿਆਂ ਦੇ ਪਾਪੜ ਨਹੀਂ ਮੁੱਕੇ। ਦੁਨੀਆ ਚੰਦ ਤਾਰਿਆਂ ਤੇ ਪੁੱਜ ਗਈ ਐ, ਪਾਪੜ ਨਹੀਂ ਮੁੱਕੇ ਇਹਨਾਂ ਦੇ।
ਪਾਪੜ ਖਵਾ। ਮਨੋਜ ਭਾਈ ਕਹਿੰਦੇ ਬਦਾਮ ਸ਼ੇਕ ਪੀਣਾ ਹੈ।
ਹੈ?
ਮਨੋਜ ਭਾਈ ਕਹਿੰਦੇ ਬਦਾਮ ਸ਼ੇਕ ਪੀਣਾ ਜੀ।
ਕਮਜ਼ੋਰੀ ਕਰ ਲਈ ਹੈ। ਕਮਜ਼ੋਰੀ ਹੋ ਗਈ ਹੈ, ਕਮਜ਼ੋਰੀ ਕਰ ਲਈ ਹੈ, ਕਮਜ਼ੋਰੀ ਹੋ ਗਈ ਹੈ।
ਕਮਜ਼ੋਰੀ ਕਰ ਲਈ ਹੈ, ਕਮਜ਼ੋਰੀ। ਬਾਬਾ ਤੇਰੀ ਉਮਰ ਉੱਪਰ ਨੂੰ ਜਾਣ ਨੂੰ ਫਿਰੇ ਦੀ, ਤੂੰ ਭਾ ਜਹਾਜ਼ ਤੇ ਚੜੇ ਆ ਸਮੁੰਦਰੀ 'ਚ। ਆਹ ਦੇਖੋ ਇਹ ਕੱਚੀ ਗਿਰੀ ਬਹੁਤ ਹੀ ਜ਼ਿਆਦਾ ਵਿਕ ਰਹੀ ਹੈ। ਦੇਖੋ ਜੀ, ਜਨਸੰਖਿਆ ਕਿੰਨੀ ਜ਼ਿਆਦਾ ਵੱਧ ਚੁੱਕੀ ਹੈ ਮੇਲੇ ਦੇ ਵਿੱਚ। ਜਹਾਜ਼ ਝੂਟਾ ਲੈਣ ਦੇ ਲਾ ਜਾ ਰਹੇ ਲੋਕ। ਆਹ ਦੇਖੋ ਜੀ, ਬ੍ਰੇਕ ਡਾਂਸਿੰਗ ਪੰਘੂੜਾ ਬਹੁਤ ਹੀ ਜ਼ਬਰਦਸਤ ਖਤਰ। ਮਿਸ਼ਰੀ ਜੀ ਇਹਨਾਂ ਨੇ ਹੁਣ ਮੰਗਾਈ ਆ, ਦੋਵੇਂ ਦੋਨੋਂ ਜਾਣੇ ਲੱਗੇ ਮਿਸ਼ਰੀ ਖਾਣ। ਛੋੜ ਦੇਖ ਰਹੇ ਆ,
ਕੈਮਰਾ ਮਾਰ ਵੀਰੇ ਕੈਮਰਾ।
ਆਹ ਉੱਪਰ ਨੂੰ ਦੇਖ ਰਹੇ ਆ ਜੀ, ਆਦਰ ਨੂੰ। ਆਹ ਹੈ ਡਰੋਨ ਜੀ ਆਪਣਾ।
ਕੀ ਹਾਲ ਚਾਲ ਨੇ? ਕੀ ਹਾਲ ਚਾਲ ਜੇ ਦੋਸਤੋ, ਠੀਕ ਠਾਕ ਜੇ?
ਇਹ ਆਏ ਜੀ ਦੁਬਈ ਵਾਲੇ, ਇਹ ਸਾਡੇ ਦੁਬਈ ਵਾਲੇ।
ਉਹ ਗਾਣੇ ਤਾਂ ਵੀਰੇ ਇਹਨਾਂ ਚੇਪ ਕਰਦੇ ਆ, ਪਰ ਬੋਲੇ ਪਤਾ ਨਹੀਂ ਕੀ ਕੀ ਹੈ ਵਿੱਚ, ਇਹ ਨਹੀਂ ਮੈਨੂੰ ਪਤਾ।
ਐਡਿਟ ਕਰ ਲਾਂਗੇ।
ਦੇਖੋ ਜੀ ਨਜ਼ਾਰੇ। ਦੇਖੋ ਜੀ, ਸਾਡੇ ਪਿੰਡ ਕੋਈ ਪ੍ਰਾਹੁਣਾ ਨਾ ਹੀ ਆਏ ਜਦੋਂ ਮੇਲਾ ਮੁੱਲਾ ਹੋਵੇ ਤੇ ਚੰਗਾ। ਇਹਨਾਂ ਜਾਨ ਕੱਢਤੀ ਹੈ ਜੀ ਉਹਦੀ। ਇਹ ਦੇਖੋ ਜੀ, ਰਸ਼ ਅੱਗੇ ਤੋਂ ਵੀ ਵੱਧ ਪੈ ਚੁੱਕਿਆ ਆ। ਦੇਖੋ ਝੋਲਾ ਚਕਾਤਾ ਇਹਨੂੰ ਹੁਣੇ ਹੀ।
ਸਾਲੇ ਨਿਸ਼ਾਨੇ ਲਾਉਣ ਵਾਲੀ ਉਮਰ ਹੈ। ਨਿਸ਼ਾਨੇ ਕਿਤੇ ਹੋਰ ਲਾ ਦੂੰ ਸਾਲਿਆ ਵੀ ਨਿਸ਼ਾਨੇ ਲਾ।
ਤੇਰੇ ਸਾਲੇ ਤੇ ਇਹ ਜਾਂਦੇ ਪਤਾ ਨਹੀਂ ਕਿੱਧਰ ਨੂੰ ਐ, ਕੀ ਦੇਖ ਰਹੇ ਐ? ਗੋਰਾ ਮੇਰਾ ਯਾਰ, ਪਤਾ ਨੀ ਮਾਲ ਕਿਹੜਾ ਮਾਲ?
ਕਿਹੜਾ ਮਾਲ ਸਾਲਿਆ ਦਾ ਸਮਾਨ।
ਮੈਂ ਸਮਾਨ ਤੈਨੂੰ ਦੱਸਾਂਗਾ ਮੈਂ ਪੁੱਤ। ਵੀਰੇ ਕੀ ਕਰਨੇ ਦਲੀਚੇ ਤੂੰ?
ਚਲੇ ਲਈਏ,
ਇਹ ਦੇਖੋ ਜੀ ਦਲੀਚੇ ਕੀ ਕਰਨੇ ਵੀਰੇ ਤੂੰ?
ਦੇਖ ਲੈਂਦੇ ਆ ਮਾਮਾ, ਘਰ ਲੈ ਜਾਂਗੇ। ਚਲੋ ਯਾਰ, ਉਧਰ ਨੂੰ ਚੱਲੀਏ। ਆਹੋ
ਮੈਂ ਕਿਹਾ ਯਾਰ ਇਹ ਤਾਂ ਮਜ਼ੇ ਆ, ਮਿੱਠੂ ਕਰਦਾ ਤੇਰੇ ਕੰਮ। ਉਹ ਕਿੱਧਰ ਗਿਆ ਓਏ? ਉਹ ਦਲੀਚੇ ਤਾਂ ਨੀ ਲੈਣ ਚੱਲ ਗਿਆ।
ਆਇਓ ਕੱਪ
ਆਹ ਦੇਖੋ ਜੀ, ਕੱਪ ਫੇਰ ਲੱਭਣ ਲੱਗ ਪਿਆ ਏ। ਓ ਰੁਕੋ, ਉਹ ਚੱਲ ਗਿਆ ਕੱਪ ਲੈਣ ਫੇਰ।
ਅਰੇ ਆ ਚਲੀਏ।
ਕੀ ਲੈਣਾ? ਇਹ ਕੱਪ ਉਹ ਲੈਂਦਾ ਜੀ।
ਓਏ ਕੁੱਤੇ ਵਾਲਾ ਲੈ ਲੈ, ਕੁੱਤੇ ਵਾਲਾ।
ਇਹ ਦੇਖੋ ਜੀ ਸ਼ਿਵਲਿੰਗ।
ਉਹ ਆ
ਵੀਰੇ ਕੀ ਕਰਨਾ ਇਹ ਤੂੰ?
ਵੀਰੇ ਨਜ਼ਾਰੇ।
ਸ਼ਿਵਲਿੰਗ ਵੀ ਹੈਗਾ ਦੇਖੋ। ਗੋਰੇ ਨੂੰ ਘੜੀ ਲਾ ਦੇਣੀ ਆ, ਪਰ ਟਾਈਮ ਇਹਨੂੰ ਹਜੇ ਤੱਕ ਨਹੀਂ ਦੇਖਣਾ ਆਉਂਦਾ ਜੀ। ਗੋਰੇ ਘੜੀ ਲੈਣੀ?
ਆ ਗਏ ਆ ਮੰਦਰ।
ਦੇਖੋ ਜੀ ਮੇਲਾ ਇਹ ਛੱਡ ਨਹੀਂ ਰਹੇ ਕੋਈ ਦੇਖਣੋਂ,
ਦੇਖਣ ਤੇ ਆਏ ਆ ਵੀਰੇ।
ਸਭ ਕੁਝ ਦੇਖ ਕੇ ਜਾਣਾ ਮੇਲੇ 'ਚ, ਛੱਡਿਓ ਕੋਈ ਚੀਜ਼ ਨਾ। ਦੇਖੋ ਯਾਦ ਕਰਤਾ ਜੀ ਅਸੀਂ, ਚੰਦੂ ਬਹੁਤ ਖੁਸ਼ ਹੈ। ਚੰਦੂ ਖੁਸ਼ੀ ਬਿਆਨ ਕਰ ਆਪਣੀ, ਚੰਦੂ ਖੁਸ਼ੀ ਬਿਆਨ ਕਰ। ਦੇਖੋ ਜੀ ਪਿੰਡ ਹੈਗਾ ਜੀ ਇਹਦਾ ਖੰਗਵਾੜੀ, ਕਿੱਧਰ ਪੈਂਦਾ ਇਹ?
ਮੈਪ ਤੇ ਵੀ ਨੀ ਲੱਭਣਾ ਇਹੀ ਜ਼ਿਲ੍ਹਾ
ਗੜਦੀ ਵਾਲਾ ਸਾਈਡ, ਗੜਦੀ
ਗੜਦੀ ਵਾਲਾ ਪਿੰਡ, ਗੜਦੀ ਵਾਲਾ ਖੰਗਵਾੜੀ।
ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਵਾੜੀ ਦਾ ਏ।
ਪਿਆਰੀ ਜਾਨੋ ਪਿਆਰੀ ਹੈ,
ਮਾਮੇ ਭਾਂਜੇ ਦੀ ਜੋੜੀ, ਬਾਂਕੇ ਬਿਹਾਰੀ ਲਾਲ ਕੀ।
ਜੈ ਹੋ। ਕਿੱਥੇ ਆ ਓਏ ਪੁੱਛ ਨੂੰ ਹੁਣ।
ਸਾਲਾ ਹੁਣ ਰੇਂਜ ਨਹੀਂ ਆ ਰਹੀ ਮੇਰੀ ਤੇ ਮੈਂ ਹੁਣ ਕੀ ਕਰਾਂ?
ਇਹ ਦੇਖੋ ਜੀ ਸੁਨੇਹਾ ਨੂੰ ਧੋਖਾ ਦੇ ਰਿਹਾ ਇਹ, ਪਤਾ ਨੀ ਕਿਹੜੀ ਕੁੜੀ ਮਗਰ ਚੱਲੇ ਆ।
ਉਹ
ਚੱਲ ਹੁਣ ਕਿੱਧਰ ਜਾਣਾ, ਚੱਲ ਬੋਲ।
ਮੈਂ ਕਿੱਥੇ ਚੱਲਿਆ?
ਇਹ ਦੇਖੋ ਜੀ ਛੋਲੇ ਕੁਲਚੇ ਪੁੱਛਣ ਗਿਆ ਗੋਰਾ ਸਾਡਾ ਯਾਰ।
ਚੱਲ ਪਏ ਆ ਘਰ, ਘਰ।
ਕਿੰਨੇ ਦਾ? ਜਾਣ ਦੀ ਤਿਆਰੀ ਸਾਡੀ ਹੋ ਚੁੱਕੀ ਆ ਹੁਣ। ਕੇਸ਼ਵ ਫਸਟ ਟਾਈਮ ਸਾਡੇ ਨਾਲ ਬਲੌਗ ਵਿੱਚ ਆਇਆ ਆ। ਤੇ ਫੇਰ ਇੱਕ ਵਾਰੀ ਜਨਤਾ ਅੱਗੇ ਅਪੀਲ ਹੈ, ਗਾਣੇ ਜ਼ਰੂਰ ਸੁਣੋ। ਦੋ ਗਾਣੇ ਭਰਾ ਦੇ ਆਏ ਹੋਏ ਆ ਤੇ ਉਹ ਨਾ ਜ਼ਰੂਰ ਸਾਰੇ ਜਣੇ ਸੁਣੋ। ਤੇ ਬਾਕੀ ਇਹ ਦੇਖੋ ਗੋਰੇ ਸਾਡੇ ਨੂੰ ਕੋਈ ਵੀ ਮੈਸੇਜ ਜਾਂ ਰਿਕੁਐਸਟ ਨਾ ਭੇਜੋ, ਇਹ ਪਹਿਲਾਂ ਹੀ ਇਹਦਾ ਕੰਮ ਹੋਇਆ ਹੋਇਆ ਆ, ਇਹਦੇ ਨਾਲ ਪਹਿਲਾਂ ਦੀਆਂ ਹੈਗੀਆਂ ਆ।
ਓ ਯਾਰ ਇੱਧਰ ਸਾਲਾ
ਤੇ ਕੋਈ ਵੀ ਇਹਨੂੰ ਕੋਈ ਵੀ ਇਹਨੂੰ ਮੈਸੇਜ ਨਾ ਕਰੋ।
ਉਹ ਤਾਂ ਕਹਿਣਾ ਹੀ ਸਾਲਾ
ਬਾਕੀ ਜੇ ਕਿਸੇ ਨੂੰ ਡਾਊਟ ਹੈ, ਕੋਈ ਕਰਨਾ ਚਾਹੁੰਦਾ ਤੇ ਮੈਨੂੰ ਮੇਰੇ ਤੋਂ ਪੁੱਛ ਲਓ, ਮੈਂ ਇਹਦੀ ਸਹੇਲੀ ਦੀ ਆਈਡੀ ਤੁਹਾਨੂੰ ਦੱਸਦਾ ਵਾਂ। ਬਾਕੀ ਚੱਲੇ ਆ ਹੁਣ ਅਸੀਂ ਘਰ।
ਮਿਲੀ ਕੋਈ ਨਹੀਂ ਕਾਕੇ ਨੂੰ।
ਮਿਲਣ ਦਾ ਕੋਈ ਗੱਲ ਨਹੀਂ, ਰੱਬ ਨੇ ਉਹ ਭਾਗ ਖੋਲੇ ਆ, ਕੋਈ ਗੱਲ ਨਹੀਂ।
ਇਹ ਬੜੀਆਂ ਇਹਦੇ ਨਾਲ।
ਬੰਦੇ ਤੋਂ ਪੈਸਾ ਹੋਣਾ ਚਾਹੀਦਾ, ਕੁੜੀ ਕੜੀ ਦਾ ਕੋਈ ਚੱਕਰ ਨਹੀਂ,
ਤੇਰੇ
ਗਰਮੀ ਚ ਕਾਲਾ ਰੰਗ।
ਕੋਈ ਕੋਈ ਟੈਨਸ਼ਨ ਨਹੀਂ ਵੀਰੇ।
ਖੋਲੇ ਵੀਰੇ ਸਾਡੇ। ਵੀਰੇ ਤੂੰ ਤਾਂ ਕਰ ਲਈ ਆ।
ਵੀਰੇ ਦੀ ਜ਼ਮੀਨ ਬੜੀ ਹੈ, ਮੈਂ ਦੱਸਣੀ ਨਹੀਂ ਹੈ, ਇਹ ਮੈਂ ਦੱਸਤੀ ਤੇ ਪੰਗਾ ਪੈ ਜਾਣਾ ਸੀ। ਉਹ ਗਰਮੀਆਂ ਪੈ ਚੁੱਕੀਆਂ ਨੇ ਅੰਦਰ, ਇਹਨਾਂ ਦੇ ਅੰਦਰ ਫਕੋ ਚੁੱਕੇ ਨੇ। ਹੋਰ ਕੋ ਰਹਿ ਗਿਆ ਵੀਰੇ?
ਨਿੰਬੂ ਹਰੇ।
ਕਹਿੰਦੇ ਖਾਣਾ ਅਸੀਂ ਕੁਛ ਨਹੀਂ ਤੇ ਪੀਣ ਲੱਗੇ ਹੁਣ ਜੀ ਅਸੀਂ। ਕੀ ਪੀਣ ਲੱਗੇ?
ਸਕੰਜਵੀ,
ਫਲੂਦਾ,
ਗੰਜਵੀ,
ਸਕੰਜਵੀ।
ਫਲੂਦਾ ਦਿੱਲੀ ਦੀ ਮਸ਼ਹੂਰ ਏ ਵਨ ਸਕੰਜਵੀ।
ਗੰਜਵੀ ਪੀਣ ਲੱਗੇ ਆ ਜੀ, ਸ਼ਿਕੰਜਵੀ। ਦੇਖੋ ਕਿਤੇ ਨਿੰਬੂ ਅੰਦਰ ਜਲ ਗਿਆ ਵੀਰੇ ਤੇਰਾ, ਐ ਨਾ ਅੰਦਰ ਜੁੜ।
ਇਹ ਵੀ ਨਿੰਬੂ ਪਾ ਦੇ ਓਏ।
ਇੱਕ ਵਾਰ ਪੀਓਗੇ ਤੇ ਬਾਰ ਬਾਰ ਸੌ ਪਰਸੈਂਟ ਗੈਸ ਪੂਰੀ।
ਕਾਲ ਪਿਆ ਜੀ ਹੈ।
ਹਾਂ ਸ਼ਿਕੰਜਵੀ ਪੀ ਕੇ ਤੇ ਹੁਣ ਚੱਲੇ ਆ ਜੀ ਅਸੀਂ ਘਰ।
ਢਿੱਡ ਦਰਦ ਪੈ ਗਈ ਯਾਰ।